ਆ ਜਾਓ ਵੀ, ਪੀਗੇ ਪਾਣੀ ਪੂਣੀ, ਕਣਕ ਆਪਣੀ ਵੱਢੀ ਗਈ ਤੇ ਆਪਾਂ ਤੂੜੀ ਵਾਲੇ ਨੂੰ ਲਾਉਣੇ ਆ ਫੋਨ ਤੇ ਪੰਜ ਚਾਰ ਟਰਾਲੀਆਂ ਲਵਾਂਗੇ ਅੱਜ ਬਣਾ ਤੇ ਪੰਜ ਮੇਰੀਆਂ ਤੜਕੇ ਸਦੇਹਾ ਪਾ ਜਾਓ ਤੇ ਭਲਾ ਜਿਹਦੇ ਮਰਜ਼ੀ ਦਿਹਾੜੀ ਜਾ ਵੜਿਓ।
ਤੇ ਦੂਜੀਆਂ ਫੇਰ ਬਣ ਬਣਾ ਦਿਆਂਗੇ, ਹੁਣ ਤਾਂ ਰਹਿਣੇ ਆ, ਫੇਰ ਨਹੀਂ ਮਿਲਣਾ ਮੁੰਨਾ, ਕੱਸ ਪੈ ਜੂਗਾ।
ਬਸ ਠੀਕ ਆ, ਬਸ ਫਿਰ ਮੈਂ ਲਾਉਣਾ ਫੋਨ, ਆ ਜਾਓ ਕਿਰਾ ਪਾਣੀ ਪੂਣੀ ਪੀਨੇ ਆ ਤੇ ਫੋਨ ਲਾਉਣੇ ਆਪਾਂ।
ਕੋਈ ਨਹੀਂ, ਹੁਣ ਤਾਂ ਰਹਿਣੇ ਆ ਤੇ ਇੱਕ ਬਣਾ ਦਿਆਂਗੇ।
ਸਹੀ ਗੱਲ ਹੈ। ਹੂੰ ਨਾਲੇ ਹੋਰ ਨਾਲੇ ਮੈਂ ਵੀ ਖੜੇ ਤੇ ਬੈਠਾ ਕਰੂੰ ਮੁੜ ਕੇ ਚਿੱਟੇ ਪਾ ਕੇ।
ਸੀਨ ਯਾਰ। ਹੋਰ ਵਿਜੇ।
ਪਾਣੀ ਪੀ ਲਓ ਤੇ ਮੈਂ ਲਾਉਣਾ ਫੋਨ ਤੂੜੀ ਵਾਲੇ ਨੂੰ ਤੇ
ਤੂੰ ਲਾ ਬਈ ਫੋਨ, ਲਾ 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 ਲਾ।
ਅੰਦਰ ਕਮਰਾ ਸਾਫ ਆਪਣਾ, ਕਮਰਾ ਸਾਫ ਆ ਕੇ ਕਰ ਗਏ।
ਪੁੱਛਦਾ ਕੀ ਕਹਿੰਦਾ ਉਹ।
ਸਮਾਨ ਚੱਕ ਦੀ ਕਰ ਦਿੰਦਾ ਗੱਲ।
ਕਮਰਾ ਤੁਸੀਂ ਜਾ ਕੇ ਸਾਫ਼ ਕਰਿਓ ਪਹਿਲਾਂ, ਮੈਂ ਉਹਨੂੰ ਫੋਨ ਲਾਉਣਾ।
ਠੀਕ ਹੈ ਜੀ, ਠੀਕ ਹੈ।
ਚੰਗਾ।
ਹੈਲੋ, ਕੀ ਹਾਲ ਆ ਬਾਈ ਜੀ?
ਠੀਕ ਹੈ ਜੀ, ਵਧੀਆ।
ਤੇ ਉਹ ਕਣਕ ਵੱਢੀ ਗਈ ਸੀ, ਆ ਜਾ ਤੇ ਤੂੜੀ ਵਾਲੀ ਲਾਲ ਕੇ ਫਿਰ।
ਅਹ ਖੇਤਾਂ ਤੋਂ?
ਹਾਂ ਖੇਤ ਆ ਮੇਰੇ, ਅੱਜ ਬੰਦੇ ਵੀ ਹੈਗੇ ਮੇਰੇ ਕੋਲ ਚਾਰ ਪੰਜ, ਮੇਰੇ ਲਿਹਾਜ਼ ਵਾਲੇ ਬੰਦੇ ਆ ਵਧੀਆ, ਤੇ ਕਹਿੰਦੇ ਪਾ ਦਿਆਂਗੇ ਜਿਹੜੀਆਂ ਤੇਰੀਆਂ ਪੰਜ ਚਾਰ ਟਰਾਲੀਆਂ ਬੰਨ੍ਹਨੀਆਂ।
ਅੱਛਾ ਅੱਛਾ, ਮੈਂ ਨਾ ਥੋੜਾ ਜਿਹਾ ਵਰਕਸ਼ਾਪ ਤੇ ਸੀ, ਚੱਲ ਮੈਂ ਆਉਣਾ, ਤੇਰਾ ਲਾਂਗਾ ਦੇਣੇ ਆ ਫਿਰ ਆ ਕੇ ਖੇਤ।
ਆ ਜਾ ਮਾੜਾ ਆਈ ਟਾਈਮ ਛੇਤੀ, ਮੈਂ ਵੀ ਹੋਰ ਕੋਈ ਕੰਮ ਧੰਦਾ ਕਰਨਾ ਹੋਊਗਾ।
ਨਹੀਂ ਨਹੀਂ, ਆਉਣਾ ਮੈਂ, ਡਰਾਈਵਰ ਲੈ ਜੂਗਾ ਮਸ਼ੀਨ ਦਾ ਘਰੇ, ਆਉਣਾ ਮੈਂ ਤੇਰੇ ਕੋਲੇ।
ਠੀਕ ਹੈ ਜੀ, ਆ ਜਾਓ ਆ ਜਾਓ। ਚੱਲ ਤੇਜੀ ਤੁਸੀਂ ਚੱਲੋ ਫਿਰ,
ਚੰਗਾ।
ਕਮਰਾ ਠੀਕ ਆ ਬਾਈ,
ਤੁਸੀਂ ਚੱਲ ਕੇ ਕਮਰਾ ਕਰੋ ਸਾਫ਼ ਤੇ ਮੈਂ ਤੂੜੀ ਵਾਲੇ ਨੂੰ ਆਖਿਆ ਉਹ ਆਉਂਦਾ ਤੇ ਆਪਾਂ ਲਾਉਣੀ ਆ ਬਸ, ਬਸ ਕੰਮ ਆਪਣਾ ਨਿਬੜ ਜਾਊਗਾ।
ਠੀਕ ਆ ਬਾਈ,
ਤੁਸੀਂ ਘਰੇ ਚੱਲੋ।
ਠੀਕ ਆ ਬਾਈ, ਠੀਕ ਹੈ, ਚੱਲ ਗਏ।
ਚਲੋ ਬਈ।
ਚਲੋ ਤੁਸੀਂ, ਮੈਂ ਕਰਦਾ ਗੱਲ ਉਹਨਾਂ ਨਾਲ। ਲੈ ਆ ਗਿਆ ਮਸ਼ੀਨ ਵਾਲਾ ਵੀ, ਕਰਦੇ ਆ ਗੱਲਬਾਤ ਇਹਨਾਂ ਕੀ ਕਹਿੰਦਾ ਭਲਾ।
ਨਹੀਂ ਹਟਦਾ ਫਿਰ?
ਉਹ ਬਣਾ ਦੇ ਮੇਰਾ ਕੰਮ ਨਿਬੇੜ ਦੇ।
ਚਲ ਆ ਜਾ ਫਿਰ, ਲਾਂਗਾ ਵੇਹਣੇ ਆ।
ਚੱਲ
ਊਂ ਨਾ ਨੁਕਸਾਨ ਕਰਾ ਦੀ ਯਾਰ, ਆਸੇ ਪਾਸੇ ਕਣਕਾਂ ਖੜੀਆਂ ਐ।
ਉਹ ਕੁਛ ਨੀ ਹੁੰਦਾ, ਮੇਰੇ ਕੋਲੇ ਬੰਦੇ ਹੈਗੇ ਆ, ਤੂੰ ਮੇਰਾ ਕੰਮ ਅੱਜ ਕੱਢ ਦੇ, ਪੰਜ ਅੱਜ ਬਣਾ ਦੇ, ਪੰਜ ਬਣਾ ਦੀ ਤੜਕੇ, ਪੰਜ ਤਾਂ ਕਿੱਲਿਆ ਦਸ ਟਰਾਲੀਆਂ, ਦੂਜੀ ਮੈਂ ਠਹਿਰ ਕੇ ਬਣਾ ਲੂੰਗਾ।
ਮੈਨੂੰ ਲਾਂਗਾ ਸਿੱਲਾ ਲੱਗਦਾ ਥੋੜਾ ਜਿਹਾ, ਦੋ ਕੁ ਦਿਨ ਖੜ ਜਾ, ਕਾਹਲੀ ਨਾ ਕਰ ਤੂੰ, ਨੁਕਸਾਨ ਨਾ ਕਰਾ ਬੈਠੀ।
ਤੂੰ ਬਣਾ ਕੇ ਕੰਮ ਨਿਬੇੜ ਬਈ ਯਾਰ ਮੇਰਾ, ਮੈਂ ਥੜੇ ਤੇ ਬਹਿ ਕੇ ਤਾਸ ਕੁੱਟਣੀ ਹੁੰਦੀ ਐ।
ਨਹੀਂ, ਮੈਂ ਤਾਂ ਬਣਾ ਦਿੰਦਾ, ਮੈਨੂੰ ਤਾਂ ਕੋਈ ਚੱਕਰ ਨਹੀਂ।
ਹੋਰ ਵੀ ਬਥੇਰੇ ਕੰਮ ਧੰਦੇ ਆ ਮੈਨੂੰ, ਪੰਜ ਅੱਜ ਬਣਾ ਦੇ, ਪੰਜ ਕੱਲ ਨੂੰ ਬਣਾ ਦੇ,
ਉਹ ਗੱਲ ਤਾਂ ਨਹੀਂ, ਮੈਨੂੰ ਤਾਂ ਮੈਂ ਤਾਂ ਬਣਾ ਦਿੰਦਾ, ਆਸੇ ਪਾਸੇ ਕਣਕ ਸਾਰੀ ਖੜੀ ਐ।
ਉਹ ਤੇਰੀ ਮਰਜ਼ੀ ਆ। ਹੁਣ ਹੁਣ ਕੀ ਕਰਕੇ ਤੂੰ ਬਣਾ ਬਣਾ ਵੇਖੀ ਜਾਓ, ਤੂੰ ਬਣਾ ਬਣਾ, ਮੈਂ ਤਾਂ ਕਹਿਣਾ ਕੁਛ ਨਹੀਂ ਹੁੰਦਾ।
ਵੀ ਜੇ ਦੋ ਦਿਨ ਖੜ ਜਾਏਗਾ ਕੋਈ ਨ- ਨੁਕਸਾਨ ਨਹੀਂ ਉਹਦਾ, ਦੋ ਦਿਨ ਖੜ ਜਾਏ। ਚੱਲ ਮੈਂ ਤਾਂ ਬਣਾ ਦਿੰਦਾ ਫਿਰ।
ਚੱਲ ਲਿਆ ਮਸ਼ੀਨ ਚ ਆ ਕੇ ਫਿਰ ਮਾਰ ਡਰਾਈਵਰ ਨੂੰ ਫੋਨ।
ਮੈਂ ਤਾਂ
ਮੈਂ ਆਪਦੇ ਤਿੰਨ ਬੰਦਿਆਂ ਨੂੰ ਭੇਜਤਾ ਤੇ ਦੋ ਇੱਕ ਇੱਕ ਅੱਧਾ ਬੰਦਾ ਮੈਂ ਹੋਰ ਸੱਦ ਲੈਣਾ, ਮੇਰਾ ਕੰਮ ਕਰ ਜਾਣਗੇ ਅੱਜ ਹੀ।
ਨਹੀਂ ਨਹੀਂ, ਮੈਂ ਤਾਂ ਹੁਣ ਮੰਗਾ ਲੈਣਾ, ਕਰ ਦਿੰਦਾ ਫੋਨ ਮੈਂ।
ਮੰਗਾ ਲਾ
ਕਰਦਾ ਫੋਨ ਮੈਂ ਫਿਰ, ਨਹੀਂ ਹਟਦਾ ਤਾਂ ਫਿਰ ਤੂੰ।
ਉਹਨੂੰ, ਉਹਨੂੰ ਕਿੱਧਰ ਗਿਆ ਉਹ?
ਆਹ ਤੂੜੀ ਵਾਲਿਆਂ ਨੂੰ ਵੀ ਸੱਦੀ ਫਿਰਦਾ ਤੇ ਉਹ ਜਾਂ ਤੂੜੀ ਵਾਲਿਆਂ ਨੇ ਵੀ ਨਵੀਂ ਲਿਆਂਦੀ ਆ, ਮੈਨੂੰ ਲੱਗਦਾ ਕਰਨਗੇ ਭੈੜਾ ਕੰਮ। ਆਸੇ ਪਾਸੇ ਕਣਕ ਖੜੀ ਆ, ਇਹਨਾਂ ਨੂੰ ਆਹਣੇ ਆ ਜੇ ਮੰਨ ਗਏ ਦਾ ਵੀ ਬਚੋ ਓਏ, ਕਿਤੇ ਕਾਹਲ ਨਾ ਕਰੋ, ਗਿੱਲਾ ਲਾਣ ਐਵੇਂ ਭੈੜਾ ਕੰਮ ਹੋ ਜੇ।
ਤੁਰੀ ਤਾਂ ਜਾਂਦਾ।
ਕਿਵੇਂ ਵਿੱਚ ਜੇ ਫਿਰਦੇ ਓਏ ਕਿ ਦਾਣੇ ਦੂਣੇ ਸੱਟ ਗਈ ਮਸ਼ੀਨ?
ਨਹੀਂ ਨਹੀਂ ਬਈ, ਤੂੜੀ ਦਾ ਵਹਿੰਦੇ ਵੇਖ ਮੁੜਦਾ।
ਹੋਰ ਉਹ ਤੂੜੀ ਰਹਿਣ ਦਿਓ ਯਾਰ।
ਸੁੱਕਿਆ ਪਿਆ ਜਮਾਂ।
ਮੈਂ ਤਾਂ ਆਪ ਆਖਿਆ ਬਾਈ ਯਾਰ ਇਹਨੂੰ ਵੀ ਕਾਹਲੀ ਨਾ ਕਰ, ਮੰਨਦਾ ਨਹੀਂ, ਕਹਿੰਦਾ ਬਣਾਉਣੀ ਹੈ ਕਹਿੰਦਾ।
ਉਹ ਨਹੀਂ ਯਾਰ, ਗਲਤ ਗੱਲ ਆ ਤੇਰੀ ਬਾਈ, ਐਡੀ ਕਾਹਦੀ ਕਾਹਲ ਆ ਤੈਨੂੰ ਯਾਰ? ਅੱਜ ਤਾਂ ਕਣਕ ਵੱਢੀ ਆ ਤੂੰ, ਪਾਣੀ ਯਾਰ ਕੇ ਲਾਣ ਪਏ ਆ ਪਤੰਦਰਾ, ਆਸੇ ਪਾਸੇ ਕਣਕਾਂ ਖੜੀਆਂ, ਇਹਨਾਂ ਨੂੰ ਕਾਹਤੋਂ ਮਾਰਦਾ ਵਿਚਾਰਿਆਂ ਨੂੰ?
ਤੇ ਮੈਂ
ਐਡਾ ਕੀ ਤੇਰਾ ਚੂਲ, ਐਡਾ ਕੀ ਚੂਲ ਝੱਥ ਆਇਆ ਬਾਈ, ਸਾਰੀ ਕਣਕ ਦੇ ਕੇ ਖੜਾ ਨਹੀਂ ਛੁੱਟਣਾ।
ਮੈਂ ਤਾਂ ਆਪ ਇਹੀ ਗੱਲ ਇਹਨੂੰ ਕਹਿ ਕੇ ਹਟਿਆ।
ਗਿੱਲਾ ਲਾਣ ਵਲ ਕੇ ਨਾ ਮਸ਼ੀਨ ਚ ਅੱਗ ਬਣ ਜਾਂਦੀ ਆ, ਨਾਲੇ ਆਸੇ ਪਾਸੇ ਵਾਲੇ ਵਿੱਚ ਬਾਰੇ ਵਿੱਚ ਮਾਰੇ ਜਾਣਗੇ ਵਿਚਾਰੇ ਤੇ ਬੁਰਾ ਹਾਲ ਹੋ ਜਾਊਗਾ ਸਾਰਾ। ਤੇਰੀ ਦੋ ਦਿਨਾਂ ਨਾਲ ਕੁਝ ਨਹੀਂ ਹੁੰਦਾ ਤੈਨੂੰ, ਦੋ ਧੁੱਪਾਂ ਲਵਾ ਲਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ ਬਾਈ।
ਗੱਲ ਤਾਂ ਤੇਰੀ ਸਹੀ ਹੈ।
ਹੁਣ ਤੇਰੇ ਵੇਲਾ ਹੱਥ ਜਾ ਭਰਾਵਾ, ਠੀਕ ਆ ਨਾ? ਹੁਣ ਸੰਭਲ ਜਾਏਗਾ ਤਾਂ ਠੀਕ ਆ, ਮੈਂ ਤਾਂ ਤੁਰਿਆ ਜਾਂਦਾ ਖੜ ਗਿਆ, ਮੈਂ ਨੁਕਸਾਨ ਕਰੋਗੇ। ਤੇਰੀ ਨਵੀਂ ਮਸ਼ੀਨ ਅੱਧੇ ਤੈਨੂੰ ਗਾਲਾਂ ਦੇਣਗੇ ਬਾਈ ਤੇ ਅੱਧੇ ਤੈਨੂੰ ਦੇਣਗੇ।
ਨਹੀਂ ਨਹੀਂ, ਮੈਂ ਤਾਂ ਇਹਨੂੰ ਆਖੀ ਜਾਂਦਾ ਬਾਈ ਯਾਰ ਵੀ ਆਸੇ ਪਾਸੇ ਕਣਕ ਖੜੀ ਆ ਸਾਰੀ, ਮੈਂ ਤੈਨੂੰ ਪਹਿਲਾਂ ਹੀ ਆਖੀ ਜਾਂਦਾ ਇਹਨੂੰ,
ਸਹੀ ਗੱਲ ਆ, ਦੋ ਧੁੱਪਾਂ ਲਵਾ ਲਾ ਇਹਨੂੰ, ਮੰਨ ਜਾ ਵੀਰ ਬਣ ਕੇ, ਕਾਹਲ ਨਾ ਕਰ। ਆਸੇ ਪਾਸੇ ਨੂੰ ਕਿਉਂ ਮਾਰਦਾ ਵਿਚਾਰਿਆਂ ਨੂੰ ਯਾਰ?
ਚੱਲ ਕੋਈ ਨਹੀਂ, ਫਿਰ ਦੋ ਤਿੰਨ ਦਿਨ ਰੁਕ ਜਾਂਦੇ ਆ।
ਤੂੰ ਬੰਦਿਆਂ ਨਾਲ ਲਾਲਚ ਨਾ ਕਰ ਯਾਰ, ਬੰਦੇ ਮਿਲ ਜਾਣਗੇ।
ਹੋਰ ਯਾਰ ਆਏ ਨਾ ਕਰ ਤੂੰ, ਕੁਛ ਨਹੀਂ ਹੁੰਦਾ। ਬੰਦੇ ਤਾਂ ਮਸ਼ੀਨ ਵਾਲਿਆਂ ਦੇ ਨਾਲ ਹੁੰਦੇ ਯਾਰ, ਉਹਨਾਂ ਨੇ ਤੂੜੀ ਬਣਿਆ, ਤੂੰ ਕੰਮ ਧੰਦੇ ਜਾਣਾ ਜਾਵੜੀ, ਕਣਕ ਤੇਰੀ ਵੱਢੀ ਗਈ ਆ, ਐਵੇਂ ਕਾਹਲ ਕਾਹਲ ਚ ਸਾਰਿਆਂ ਨੂੰ ਮਾਰ ਦੇਗਾ।
ਹਾਂ
ਐਡੀ ਕਾਹਦੀ ਕਾਹਲ ਆ? ਛੇ ਮਹੀਨੇ ਕਰਕੇ ਪਤੰਦਰੋਂ ਇੱਕ ਦਿਨ ਪਿੱਛੇ ਦੂਜਿਆਂ ਨੂੰ ਨਾ ਮਾਰਿਆ ਕਰੋ ਤੁਸੀਂ।
ਠੀਕ ਹੈ, ਚੱਲ ਨਹੀਂ ਲਾਉਂਦੇ ਫਿਰ, ਕੋਈ ਗੱਲ ਨਹੀਂ, ਫਿਰ ਤੇਰਾ ਸੁਝਾਅ ਠੀਕ ਹੈ ਫਿਰ।
ਹੋਰ ਬਸ ਵਧੀਆ, ਧੰਨਵਾਦ। ਤੂੰ ਹੋਰ ਨੂੰ ਵੀ ਤੂੰ ਵੀ ਸਮਝਾਇਆ ਕਰ।
ਹਾਂ ਹਾਂ, ਜਦੋਂ ਤੂੰ ਆਖੇਂਗਾ ਯਾਰ ਦੋ ਦਿਨ ਖੜ ਜਾ ਤੈਨੂੰ ਆਪਾਂ ਪੈ
ਹੋਰ ਚੱਲ,
ਬਸ ਮੇਰਾ ਦਿਨ ਪਹਿਲਾਂ ਰੱਖ ਲਈ।
ਹੋਰ ਨਹੀਂ ਨਹੀਂ ਬਾਹਰ ਇਹਦੀ ਯਾਰ ਪਹਿਲਾਂ ਬਣਾ ਦੀ ਤੇ ਚੱਲਣਾ, ਦੋ ਦਿਨਾਂ 'ਚ ਹੀ ਲਾਂਗਾ ਸੁੱਕ ਜੂਗਾ, ਮੁੜ ਕੇ ਬਣਾਈ ਜਾਈਂ ਬਾਈ, ਠੀਕ ਆ?
ਬਾ ਕੋਈ ਗੱਲ ਨਹੀਂ, ਬਾ ਬਣਾ ਦਿਆਂਗੇ ਯਾਰ, ਬਣਾ ਦਾਂਗੇ ਬਣਾ ਦਾਂਗੇ।
ਚੱਲ ਬਹੁਤ ਬਹੁਤ ਵਧੀਆ, ਮਿਹਰਬਾਨੀ ਭਰਾਵਾ, ਤੂੰ ਮੰਨ ਲਈ ਗੱਲ ਜਿਹੜੇ ਨੇ ਨਹੀਂ ਹਟਦੇ ਨਹੀਂਗੇ, ਰਾਤ ਨੂੰ ਲਾ ਬਹਿੰਦੇ ਗਿੱਲੇ ਲਾਣ ਚੋਂ, ਤੈਨੂੰ ਪਤਾ ਹੀ ਆ ਭੈੜਾ ਕੰਮ ਹੋ ਜਾਂਦਾ।
ਹਾਂ ਹਾਂ, ਸਹੀ ਗੱਲ ਆ।
ਚੱਲ।